ਹਾਂਜੀ, ਹੁਣ ਜਿਹੜੀ ਕਿ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਬਈ, ਜਿਹੜਾ ਕਿ Mankirt Aulakh ਇੱਕ ਕਲਾਕਾਰ ਆ ਤੇ ਜਿਹਨੇ ਕਿ ਬਈ ਪੰਜਾਬ ਲਈ ਬਹੁਤ ਵੱਡੀ ਸੇਵਾ ਜੋ ਕਰ ਰਹੇ ਆ, ਤੇ ਸਾਰੇ ਕਲਾਕਾਰਾਂ ਦਾ ਆਪਾਂ ਧੰਨਵਾਦ ਕਵਾਂਗੇ। ਤਾਂ ਇੱਕ ਵੀਡੀਓ ਸੁਣਾਵਾਂਗੇ ਜਿਹਦੇ ਵਿੱਚ ਹੁਣ Mankirt Aulakh ਅੱਜ 100 ਟਰੈਕਟਰ ਦਾ ਐਲਾਨ ਕਰਿਆ ਸੀ ਜਿਹੜਾ, ਤੇ ਅੱਜ ਬਾਈ 10 ਟਰੈਕਟਰ ਪੰਜਾਬ ਨੂੰ ਦੇਤੇ ਤੇ ਬਾਕੀ ਅਜੇ ਹੋਰ ਵੀ ਸੇਵਾ ਕਰਨੀ ਬਾਕੀ ਆ ਤੇ 100 ਟਰੈਕਟਰ ਪੰਜਾਬ ਦੇ ਵਿੱਚ ਵੰਡਣਾ। ਹੁਣ 100 ਟਰੈਕਟਰ ਕਈ ਕਰੋੜਾਂ ਰੁਪਏ ਦੇ ਆਉਣਗੇ, ਕੋਈ ਐਂ ਤਾਂ ਹੈ ਨਹੀਂ ਕੋਈ 2-4 ਲੱਖ ਦੇ, ਹਨਾ। ਤਾਂ ਬਹੁਤ ਵੱਡਾ ਇੱਕ ਕਹਿ ਦਈਏ ਵੀ ਦਿਲ ਦਰਿਆ ਬਾਈ Mankirt Aulakh ਦਾ। ਤੇ ਇੱਕ ਪਾਸੇ ਜੇ ਹੋਰ ਵੀ ਕਈ ਕਲਾਕਾਰਾਂ ਦੀ ਗੱਲ ਕਰੀਏ, ਸਾਰੀ ਆਪਣੇ ਬੰਨੀਓ ਕੋਈ 5 ਲੱਖ ਦਾ, ਕੋਈ 25 ਲੱਖ, ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਅਕਸਰ। ਤੇ ਸੋਨੂ ਸੂਦ ਬੰਨੀਓ ਵੀ ਬਾਈ ਪੰਜਾਬ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ ਤੇ ਸੰਜੇ ਦੱਤ ਬੰਨੀਓ ਵੀ। ਐਕਟਰ ਵੀ ਬਈ ਇਸ ਵਾਰ ਕਮਾਲ ਕਰਤੀ ਸਾਰਿਆਂ ਨੇ, ਤੇ ਸਾਡੇ ਪੰਜਾਬ ਦੇ ਕਲਾਕਾਰਾਂ ਨੇ ਵੀ, ਤੇ ਲੀਡਰਾਂ ਨਾਲੋਂ ਚੰਗੇ ਇਹੀ ਨਿਕਲ ਗਏ ਆਪਾਂ ਕਵਾਂਗੇ। ਪਰ ਫਿਰ ਵੀ Mankirt Aulakh ਨੇ ਆਪਣੇ ਬੰਨੀਓ ਧੰਨਵਾਦ ਸੀਐਮ ਭਗਵੰਤ ਮਾਨ ਦਾ ਵੀ ਕਿਹਾ ਵੀ ਮੈਂ ਉਹਨੂੰ ਅਪੀਲ ਇਹੀ ਕਹੂੰਗਾ ਵੀ ਸਾਡੇ ਜਿੰਨੇ ਵੀ ਭਰਾ, ਸਾਡੇ ਕਿਸਾਨ ਆ, ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਅਸੀਂ ਉਹਨਾਂ ਨੂੰ ਵੀ ਕਵਾਂਗੇ ਵੀ ਸਾਡੇ ਇੱਕ ਬਹੁਤ ਚੰਗੇ ਇਨਸਾਨ ਆ ਜੋ ਸੀਐਮ ਭਗਵੰਤ ਮਾਨ, ਉਹਨਾਂ ਨੂੰ ਫਿਰ ਵੀ ਉਹਨਾਂ ਨੇ ਸਲਾਹਿਆ ਗਾ, ਉਹਨਾਂ ਦੇ ਪੱਖ ਦੇ ਵਿੱਚ ਗੱਲਬਾਤ ਕੀਤੀ ਹੈ। ਪਰ ਹੁਣ ਜੋ Mankirt Aulakh ਦੀ ਆਪਾਂ ਵੀਡੀਓ ਸੁਣਾਉਣ ਜਾ ਰਹੇ ਹਾਂ, ਯਾਰ ਬੰਦੇ ਨੂੰ ਫਿਰ ਵੀ ਧਮਕੀ ਆ ਰਹੀ ਹੈ ਗੈਂਗਸਟਰਾਂ ਬੰਨੀਓ। ਪਹਿਲਾਂ ਤਾਂ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ, ਗੈਂਗਸਟਰ ਵੈਸੇ ਕੋਈ ਬਣਦਾ ਨਹੀਂ, ਉਹਨੂੰ ਹਾਲਾਤ ਬਣਾਉਂਦੇ ਆ, ਪਰ ਇਹ ਨਹੀਂ ਹੈਗਾ ਵੀ ਕਿਸੇ ਤੁਸੀਂ ਸਹੀ ਚੰਗੇ ਇਨਸਾਨ ਨੂੰ ਵੀ ਤੁਸੀਂ ਯਾਰ ਜਿਹਨੂੰ ਜੀ ਕਰਦਾ ਧਮਕੀ ਦੇ ਦਿੰਦੇ ਆ ਚੱਕ ਕੇ। ਤਾਂ ਬਈ ਹਲੇ ਤੱਕ ਵੀ ਬੰਦੇ ਨੂੰ ਧਮਕੀਆਂ ਆ ਰਹੀਆਂ, ਅੱਜ ਮੈਂ ਇੰਟਰਵਿਊ ਦੇ ਵਿੱਚ ਹੁਣੀ ਸੁਣਿਆਗਾ। ਤੇ ਪਹਿਲਾਂ ਆਪਾਂ ਉਹਨਾਂ ਦੀ ਵੀਡੀਓ ਸੁਣਾ ਦਈਏ, ਹਨਾ, ਫਿਰ ਆਪਾਂ ਗੱਲਬਾਤ ਕਰਾਂਗੇ ਸਾਂਝੀ। ਜਿਹੜਾ ਕਿ ਪੰਜਾਬ ਦੇ ਲਈ ਵੀ ਬੋਲਣ ਵਾਲਾ ਬੰਦਾ ਹੁਣ 5 ਕਰੋੜ ਦਾ ਐਲਾਨ ਵੀ ਕੀਤਾ ਤੇ ਪਰ 100 ਟਰੈਕਟਰ ਜਿਹੜਾ ਕਿ ਦੇਣ ਦਾ ਐਲਾਨ ਕੀਤਾ ਤੇ ਹੁਣ 10 ਟਰੈਕਟਰ ਉਹਨੇ ਦੇ ਤੇ, ਬਾਕੀ ਹੋਰ ਵੀ ਸੇਵਾ ਦੇ ਵਿੱਚ ਹਾਜ਼ਰ ਆ ਗਏ। ਪਹਿਲਾਂ ਵੀਡੀਓ ਸੁਣਾ ਦਈਏ 2 ਕੁ ਮਿੰਟ ਦੀ।
ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪਵਾਈ ਸੀ ਵੀ ਅਸੀਂ ਆਪਣਾ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ, ਆਪਦੇ ਪੰਜਾਬ ਲਈ, ਉਹਨਾਂ ਲਈ ਕਰਕੇ ਜਾਵਾਂਗੇ।
ਪੰਜਾਬ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ ਹੈ।
ਉਹਨਾਂ ਲਈ ਕਰਕੇ ਜਾਵਾਂਗੇ। ਐਂਡੀ ਧੁੱਗੀ ਹੋਣੀ ਕੈਨੇਡਾ ਤੋਂ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਕਿੰਨੇ ਟਰੈਕਟਰ? ਮੈਂ ਕਿਹਾ ਜੀ ਭਾਜੀ, ਕਹਿੰਦੇ ਜਿੰਨੇ ਮਰਜ਼ੀ ਸਾਡੇ ਵੱਲੋਂ ਕਹਿ ਦੇ। ਠੀਕ ਆ, ਸੋ 100 ਟਰੈਕਟਰ ਦੇਣਾ ਸੀ ਤੇ ਅਸੀਂ 100 ਤੋਂ ਵੀ ਵੱਧ ਟਰੈਕਟਰ ਦੇ ਕੇ ਜਾਵਾਂਗੇ। ਜਿਨ੍ਹਾਂ ਦੇ ਘਰ ਹੀ ਥੱਲੋਂ ਭਾਜੀ 2-2 ਫੁੱਟ ਹੀ ਪੱਟੇ ਗਏ, ਕੀ ਕਰਨਗੇ ਵਿਚਾਰੇ ਉਹ?
ਤਾਂ ਪੰਜਾਬ ਜਿਹੜਾ ਆ ਹੜ੍ਹਾਂ ਦੀ ਮਾਰ ਲਗਾਤਾਰ ਝੱਲ ਰਿਹਾ, ਤਾਂ ਉੱਥੇ ਪੰਜਾਬ ਦੇ ਜੋ ਪੁੱਤ ਨੇ, ਜਿਨ੍ਹਾਂ ਨੂੰ ਪੰਜਾਬ ਨੇ ਮਾਣ ਬਖਸ਼ਿਆ, ਪੰਜਾਬ ਦੇ ਨਾਲ ਖੜੇ ਨਜ਼ਰ ਆ ਰਹੇ Mankirt Aulakh, ਜਿਨ੍ਹਾਂ ਦੇ ਵੱਲੋਂ ਕਰੋੜਾਂ ਦਾ ਐਲਾਨ ਵੀ ਕੀਤਾ ਗਿਆ, ਟਰੈਕਟਰ ਦਿੱਤੇ ਜਾ ਰਹੇ ਨੇ। ਬਾਈ, ਜਿਹੜੇ ਪੰਜਾਬ ਦੇ ਕਿਸਾਨ ਨੇ ਬਹੁਤ ਜ਼ਿਆਦਾ ਮਾਯੂਸ ਨੇ ਇਸ ਵੇਲੇ, ਪਰ ਜਦੋਂ ਤੁਸੀਂ ਨਾਲ ਖੜੇ ਹੋ ਤਾਂ ਲੱਗਦਾ ਹੈ ਕਿ ਇੱਕ ਬਹੁਤ ਤਗੜਾ ਹੌਸਲਾ ਜਿਹੜਾ।
ਭਾਜੀ, ਅਸੀਂ ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ। ਸੋ ਮੇਰੀ ਟੀਮ, ਮੈਂ, Mankirt Aulakh, ਸਿਮਰਨ ਹੁੰਦਲ, ਰੂਪਾ ਸੋਹਾਣਾ, ਹਾਕਮ ਮੋਂਟੀ, ਅਸੀਂ ਸਾਰੇ ਭਰਾ ਪਹੁੰਚੇ ਆ ਜੀ ਸੇਵਾ ਕਰਨ। ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪਵਾਈ ਸੀ ਵੀ ਅਸੀਂ ਆਪਣਾ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ, ਆਪਦੇ ਪੰਜਾਬ ਲਈ, ਠੀਕ ਆ। ਪੰਜਾਬੀ, ਮੈਂ ਕਿਹਾ ਸੀ 100 ਟਰੈਕਟਰ ਮੈਂ ਆਪਦੇ ਯਾਰਾਂ ਦੋਸਤਾਂ ਵੱਲੋਂ 100 ਟਰੈਕਟਰ ਆਪਦੇ ਯਾਰਾਂ ਦੋਸਤਾਂ ਨੂੰ ਕਹੂੰਗਾ, ਅਪੀਲ ਕਰੂੰਗਾ ਵੀ ਪੰਜਾਬ ਨੂੰ ਲੋੜ ਆ, ਪੰਜਾਬ ਨਾਲ ਖੜੋ, ਰੁਕ ਜਿਆ ਕਰੋ, ਪੰਜਾਬ ਨਾਲ ਖੜੋ, ਠੀਕ ਆ। ਅੱਜ ਅਸੀਂ 10 ਟਰੈਕਟਰ ਲੈ ਕੇ ਸੇਵਾ ਦੇ ਵਿੱਚ, 10 ਟਰੈਕਟਰ ਲੈ ਕੇ ਸੇਵਾ ਦੇ ਵਿੱਚ ਪਹੁੰਚੇ ਆ, ਠੀਕ ਆ। ਬਾਕੀ ਆਪਣਾ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਡੇ ਬੜੇ ਰਿਸਪੈਕਟਡ ਨੇ ਤੇ ਸਾਹਣ ਜੱਟ ਆ ਸਾਡਾ ਸੀਐਮ, ਠੀਕ ਆ। ਸੀਐਮ ਸਾਹਿਬ ਨੂੰ ਇੱਕ ਬੇਨਤੀ, ਮੈਨੂੰ ਪੰਜਾਬ ਦੇ ਲੋਕਾਂ ਨੇ ਕਿਹਾ ਵੀ ਕਰਜ਼ਾ ਵੀ ਜਿਹੜਾ, ਕਿਉਂਕਿ ਉਹ ਵਾਹੀ ਕਰ ਨਹੀਂ ਸਕਦੇ, ਪਰ ਉਹਨਾਂ ਦੀ ਕਿਸ਼ਤ ਆਉਣੀ ਆ, ਉਹ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਸੀਐਮ ਸਾਹਿਬ ਨੂੰ ਵੀ ਪਲੀਜ਼ ਮਾਫ ਕੀਤਾ ਜਾਵੇ। ਤੇ ਬਾਕੀ ਅਸੀਂ ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੇ ਆ ਤੇ ਬਾਕੀ ਮੇਰੇ ਸਾਰੇ ਦੋਸਤ ਮੈਨੂੰ ਵੱਧ ਤੋਂ ਵੱਧ ਫੋਨ ਕਰ ਰਹੇ ਨੇ, ਮੇਰੇ ਵੱਡੇ ਭਰਾ ਨੇ ਤੇ ਮੇਰੇ ਰਿਸ਼ਤੇਦਾਰ ਨੇ, ਭਾਜੀ ਮਨਜਿੰਦਰ ਸਿੰਘ ਸਰਸਾ, ਠੀਕ ਆ, ਉਹਨਾਂ ਦਾ ਫੋਨ ਆਇਆ ਵੀ ਮਨਕੀਰਤ ਤੂੰ ਕਿੰਨੀ ਟਰੈਕਟਰਾਂ ਦੀ ਸੇਵਾ ਕਰ ਰਿਹਾ? ਮੈਂ ਭਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਹਾਂ।
ਹਾਂਜੀ, ਇਹ ਜੋ ਬਾਈ Mankirt Aulakh ਦੀ ਜੋ ਕਿ ਤੁਸੀਂ ਵੀਡੀਓ ਸੁਣੀ ਲਈ ਹੈ, ਤੇ ਪਰ ਹੁਣ ਕਹਿ ਦਈਏ ਬਹੁਤ ਵੱਡੀ ਇੱਕ ਗੱਲ ਆ ਕਿ ਜਿਹੜਾ ਸਾਡੇ ਪੰਜਾਬ ਦੇ ਸਿੰਗਰ, ਵੈਸੇ ਇਹਨਾਂ ਨੂੰ ਪੰਜਾਬ ਨੇ ਬਣਾਇਆ, ਪੰਜਾਬ ਤੋਂ ਹੀ ਇਹ ਇੱਕ ਕਹਿ ਦਈਏ ਵੀ ਉੱਚੀ ਚੋਟੀ ਤੇ ਜਾਂਦੇ ਆ, ਤੇ ਪਰ ਫਿਰ ਵੀ ਪੰਜਾਬ ਨਾਲ ਖੜਨ ਦਾ ਹੱਕ ਬਣਦਾ। ਪਰ ਹੁਣ ਇੱਥੇ ਬਈ ਸਾਰਿਆਂ ਦਾ ਧੰਨਵਾਦ ਕਰ ਦਈਏ, ਸਾਡੇ ਕਲਾਕਾਰ ਹੋਰ ਵੀ ਆ, ਜਿੰਨੇ ਵੀ ਸਾਡੇ ਸੇਵਾਦਾਰ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਜਿੱਥੇ ਰਾਵੀ ਨਦੀ ਟੁੱਟੀ ਆ ਉੱਥੋਂ ਤੱਕ ਖਾਣਾ ਦਾਣਾ ਪਹੁੰਚਾਤਾ, ਰਾਸ਼ਨ ਪਾਣੀ ਪਹੁੰਚਾਤਾ। ਹਾਲੇ ਤੱਕ ਜਿਹੜੇ ਹੜ੍ਹਾਂ ਨਾਲ ਪੀੜਤ ਆ ਲੋਕ ਸੇਵਾ ਦੇ ਵਿੱਚ ਹਜੇ ਤੱਕ ਲੱਗ ਰਿਹਾ। ਜੇ ਮਨਦੀਪ ਸਿੰਘ ਮੰਨਾ ਦੀ ਗੱਲ ਕਰੀਏ ਬਈ, ਉਹਨਾਂ ਨੇ ਵੀ ਵਿਚਾਰਿਆਂ ਨੇ ਬਹੁਤ, ਜੇ ਗੱਲ ਕਰੀਏ ਆਪਾਂ ਅੰਮ੍ਰਿਤ ਮਾਨ, ਐਮਬੀ ਬ੍ਰੇਕ, ਤੇ ਜੇ ਗੱਲ ਕਰੀਏ ਬਈ ਦਿਲਜੀਤ ਦੋਸਾਂਝ ਤੇ ਹੋਰ ਵੀ ਅੱਜ ਮੈਂ ਕਈ ਕਲਾਕਾਰ ਹੋਰ ਵੀ ਦੇਖੇ ਹੈਗੇ। ਤਾਂ ਬਈ ਸਾਡੇ ਜਿੰਨੇ ਲਗਭਗ ਸਾਰੇ ਪੰਜਾਬ ਦੇ ਜਿੰਨੇ ਕਲਾਕਾਰ ਆ ਤੇ ਆਪਣੇ ਵੱਲੋਂ ਸੇਵਾ ਦੇ ਵਿੱਚ ਲੱਗੇ ਹੋਏ ਆ। ਤੇ ਵੱਡੀ ਗੱਲ ਹੁਣ ਇਹ ਕਹਿਤੀ ਬਈ 100 ਟਰੈਕਟਰ ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ, ਬਹੁਤ ਵੱਡਾ ਦਿਲ ਦਰਿਆ ਗਾ Mankirt Aulakh ਦਾ। ਆਪਾਂ ਇਹ ਕਹਿ ਦਈਏ ਵੀ ਦੇਖੋ ਲੱਖ ਦੇਣਾ ਔਖਾ ਹੋ ਜਾਂਦਾ ਅੱਜ ਦੇ ਟਾਈਮ 'ਚ, ਕੋਈ ਟਾਇਰ ਨਹੀਂ ਦਿੰਦਾ ਟਰੈਕਟਰ ਦਾ, ਫਿਰ ਵੀ ਬਾਈ ਉਹਨੇ 100 ਟਰੈਕਟਰ ਦਾ ਐਲਾਨ ਕਰਤਾ। 50 ਟਰੈਕਟਰ ਜਿਹੜੇ ਉਹਨਾਂ ਦੇ ਕੋਈ ਦੋਸਤ ਆ ਉਹਨਾਂ ਵੱਲੋਂ ਵੀ ਕਿਹਾ ਜਾਂਦਾ। ਤੇ ਇਹ ਦੇਖੋ ਤੁਸੀਂ, ਅੱਜ ਪੰਜਾਬ ਇਸ ਕਰਕੇ ਨਹੀਂ ਹਾਰਦਾ, ਇੱਥੇ ਧਰਮੇਤੀ ਲੋਕ ਬਹੁਤ ਬੈਠੇ ਆ, ਦਿਲ ਦਰਿਆ ਲੋਕ ਬਹੁਤ ਬੈਠੇ ਆ। NRIਆਂ ਦਾ ਵੀ ਧੰਨਵਾਦ ਕਰ ਦਈਏ, ਬਾਹਰਲੇ ਦੇਸ਼ੋਂ ਸਾਡਾ ਪੰਜਾਬ ਉੱਥੋਂ ਵੀ ਬਈ ਜਿਹੜੇ ਸਾਡੇ NRI ਬੈਠੇ ਆ ਉਹਨਾਂ ਦਾ ਵੀ ਧੰਨਵਾਦ ਕਰ ਦਈਏ ਵੀ ਇਸ ਕਰਕੇ ਸਾਡਾ ਪੰਜਾਬ ਨਾ ਕਦੇ ਹਾਰਿਆ ਤੇ ਨਾ ਹੀ ਕਦੇ ਹਾਰੂਗਾ। ਤੇ ਅੱਜ ਦਾ ਟੌਪਿਕ ਜਿਹੜਾ ਬਾਈ ਇਕੱਲੇ Mankirt Aulakh ਨੂੰ ਲੈ ਕੇ ਤੁਹਾਡੇ ਨਾਲ ਖਬਰ ਜ਼ਰੂਰ ਅੱਜ ਦੀ ਸਾਂਝੀ ਕਰਨੀ ਸੀ ਵੀ 100 ਟਰੈਕਟਰ ਤੋਂ ਵੱਧ ਕੇ ਜੋ 5 ਕਰੋੜ ਦਾ ਉਹਨਾਂ ਐਲਾਨ ਕੀਤਾ, ਸੇਵਾ ਹੋਰ ਵੀ ਕਰਨੀ ਆ, ਟਰੈਕਟਰ ਨਹੀਂ ਇਕੱਲੇ। ਉਹਨਾਂ ਨੇ ਇਹ ਕਿਹਾ ਵੀ ਜਦੋਂ ਤੱਕ ਹੜ੍ਹ ਜਾਂਦੇ ਵੀ ਆ, ਉਦੋਂ ਬਾਅਦ ਵੀ ਅਸੀਂ ਟਰੈਕਟਰਾਂ ਨਾਲ ਰੇਤ ਵੀ ਕਢਾਵਾਂਗੇ, ਹੋਰ ਵੀ ਬਹੁਤ ਜ਼ਿਆਦਾ ਬਾਈ ਬਹੁਤ ਵੱਡੀ ਸੇਵਾ ਗੀ ਜੋ Mankirt Aulakh ਲਈ। ਅੱਜ ਦਾ ਬਾਈ ਟੌਪਿਕ ਆਪਾਂ ਸਪੈਸ਼ਲ ਉਹਨਾਂ ਵਾਸਤੇ ਹੀ ਬਣਾਇਆ ਸੀ, ਸਾਰੇ ਕਲਾਕਾਰਾਂ ਵਾਸਤੇ ਹੀ। ਧੰਨਵਾਦ ਸਾਰਿਆਂ ਦੀ ਕਰਦੇ ਆ, ਪਰ ਉਹਨਾਂ ਨੂੰ ਧਮਕੀ ਮਿਲ ਰਹੀ ਹੈ ਜਿਹੜੀ ਗੈਂਗਸਟਰਾਂ ਨੂੰ ਵੀ ਅਸੀਂ ਕਹਿ ਦਈਏ ਵੀ ਬਾਈ ਤੁਸੀਂ ਜੇ ਗੈਂਗਸਟਰਪਣਾ ਕਰਨਾ ਕਿਤੇ ਹੋਰ ਜਾ ਕੇ ਕਰੋ, ਜਿਹੜਾ ਕੋਈ ਪੰਜਾਬ ਦੀ ਸੇਵਾ ਕਰਦਾ ਉਹਨਾਂ ਨੂੰ ਤੁਸੀਂ ਨਾ ਧਮਕੀ ਦਿਆ ਕਰੋ। ਜਿਹੜੇ ਤੁਹਾਡੇ ਅੱਤਵਾਦੀਆਂ ਨਾਲ ਲਾਇਆ ਕਰੋ ਪੰਗੇ, ਜਿਨ੍ਹਾਂ ਕੋਲੇ ਉਹਨਾਂ ਕੋਲੇ ਵੀ ਹਥਿਆਰ ਆ ਤਾਂ ਤੁਹਾਡੇ ਕੋਲੇ ਵੀ ਹੁੰਦੇ ਆ, ਉਦੋਂ ਆਹਮਣੇ ਸਾਹਮਣੇ ਹੋ ਜਾਇਆ ਕਰੋ, ਤਾਂ ਕਿਸੇ ਨੂੰ ਪੰਜਾਬ ਦੀ ਸੇਵਾ ਕਰ ਲੈਣ ਦਿਓ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਨਵੇਂ ਟੌਪਿਕ ਤੇ, ਧੰਨਵਾਦ।